ਸਮੂਹ ਭਾਈਚਾਰੇ ਨੇ ਪੂਰੇ ਰਸਮਾਂ ਰਿਵਾਜਾਂ ਅਨੁਸਾਰ ਪਿੰਡ ਨੰਦਪੁਰ ਕੇਸੋ ਵਿਖੇ ਈਦ ਦਾ ਤਿਉਹਾਰ ਮਨਾਇਆ। ਇਸ ਮੌਕੇ ਪ੍ਰਧਾਨ ਸੁਦਾਗਰ ਖਾਨ, ਸੁਖਵਿੰਦਰ ਖਾਨ, ਸਲੀਮ ਖਾਨ, ਸਾਵਰ ਖਾਨ, ਰੁਲਦੂ ਖਾਨ, ਤਰਨਜੀਤ ਤਰਨੀ, ਜਾਫਰ ਖਾਨ, ਇਆਨ ਖਾਨ, ਹੁਸੈਨ ਖਾਨ।
ਆ ਜਾਓ ਜੀ।
ਹੋਰ ਜੀ, ਇੱਕ ਮਹੀਨਾ ਤੁਸੀਂ ਰੋ- ਰੋਜ਼ੇ ਰੱਖੇ ਹੈ ਨਾ ਜੀ, ਇੰਨਾ ਤੁਸੀਂ ਮਤਲਬ ਸਾਰਿਆਂ ਨੂੰ ਧਰਮ ਪ੍ਰਤੀ ਜੋੜਦੇ ਹੋ। ਹਾਂਜੀ ਹਾਂਜੀ, ਇਹਦਾ ਮਕਸਦ ਕੀ ਹੈ ਜੀ ਰੋਜ਼ੇ ਰੱਖਣ ਦਾ ਈਦ ਦਾ ਜੀ, ਇਹ ਸਾਨੂੰ ਦੱਸਿਆ ਜਾਵੇ ਹੈ ਨਾ, ਸਾਰਿਆਂ ਨੂੰ ਪਤਾ ਲੱਗ ਜੂ।
देखो भाई, रोज़ा रखना तो हमारे रब की तरफ से है।
ਜੀ।
वो हमारे मरने के बाद जो हिसाब किताब होगा, वो अल्लाह उसका अजर देगा।
ਜੀ ਜੀ।
ये हमारा ईमान है।
ਜੀ।
और ये जो ईद मिलन है, ये हमारे सब आसपास के परिवार वाले और दूसरे भाई हमारे जो गैर मुस्लिम हैं, दूसरे धर्मों के हैं, उनके सबके साथ प्यार बांटना, उनके सबके साथ सम्मान करना, ये हमारा ईद का एक त्यौहार है।
ਜੀ। ਠੀਕ ਹੈ ਜੀ।
इसमें हम खुशियाँ बांटते हैं।
ਜੀ।
तो ईद का माना है खुशी का होता है।
ਮੈਂ ਸੁਣਿਆ ਜੀ ਵੀ ਇੱਕ ਤਰ੍ਹਾਂ ਦੀ ਤੁਹਾਡੀ ਇਹ ਦਿਨਾਂ ਦੇ ਵਿੱਚ ਦੀਵਾਲੀ ਹੁੰਦੀ ਹੈ, ਈਦ ਨੂੰ ਦੀਵਾਲੀ ਦੇ ਤੌਰ 'ਤੇ ਲਿਆ ਜਾਂਦਾ ਹੈ।
ये हमारा त्यौहार है, जिस तरह दूसरों का त्यौहार होते हैं, किसी की दिवाली हो गई, किसी का और दूसरा त्यौहार हो गया, हमारी भी ईद का त्यौहार है, बड़ा त्यौहार है हमारा।
ਜੀ। ਸਾਰਿਆਂ ਨੂੰ ਬਹੁਤ ਬਹੁਤ ਹੀ ਮੁਬਾਰਕਾਂ ਈਦ ਦੀਆਂ। ਤੇ ਬਾਕੀ ਸਾਰੇ
ਇੱਧਰ
ਪ੍ਰਧਾਨ ਪ੍ਰਧਾਨ
ਭੈਣ ਭਾਈ।
ਸੁਖਵਿੰਦਰ ਖਾਨ
ਜੀ ਖੜੇ ਨੇ ਜੀ,
ਹਾਂਜੀ, ਸੁੰਦਰ
ਇਹ ਸੁਖਵਿੰਦਰ ਖਾਨ ਜੀ।
ਸਾਡੇ ਪ੍ਰਧਾਨ ਜੀ।
ਖਾਨ ਜੀ, ਸਾਡੇ ਪੰਚ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਮੁਬਾਰਕ ਜੀ ਬਹੁਤ ਬਹੁਤ। ਅਸਲਾਮ ਵਾਲੇਕੁਮ। ਅੱਜ ਅਸੀਂ ਆਪਸੀ ਏਕਤਾ, ਜਿਹੜਾ ਇੱਕ ਸਾਡੇ ਤਿਉਹਾਰ ਹੈ ਮੁਸਲਮਾਨ ਭਾਈਚਾਰੇ 'ਚ ਬਹੁਤ ਹੀ ਮਹੱਤਵ ਰੱਖਦਾ ਹੈ, ਈਦ ਦਾ ਤਿਉਹਾਰ, ਈਦ ਉਲ ਫਿਤਰ ਦਾ ਤਿਉਹਾਰ, ਜੋ ਕਿ ਅਸੀਂ ਅੱਜ ਮਨਾਇਆ ਹੈ, ਜਿਹਦੀ ਅਸੀਂ ਅੱਜ ਨਮਾਜ਼ ਪੜ੍ਹੀ ਹੈ ਨੌ ਵਜੇ ਸਾਡੇ ਮਦੀਨਾ ਮਸਜਿਦ ਅਨੰਦਪੁਰ ਕੇਸ਼ੋ ਵਿਖੇ। ਸਾਡੇ ਇਮਾਮ ਸਾਹਿਬ ਰਾਓ ਆਰਿਫ ਜੀ ਨੇ ਈਦ ਦੀ ਨਮਾਜ਼ ਅਦਾ ਕਰਵਾਈ ਹੈ। ਸਾਡੀ ਸਾਰੀ ਨੌਜਵਾਨ ਮੁਸਲਿਮ ਵੈਲਫੇਅਰ ਕਮੇਟੀ ਵੱਲੋਂ ਸਾਰੇ ਜਿੰਨੇ ਇੱਥੇ ਆਏ ਨੇ ਸਾਥੀਆਂ ਦਾ ਧੰਨਵਾਦ, ਜੀ ਆਇਆਂ ਨੂੰ ਅਤੇ ਈਦ ਦੀ ਬਹੁਤ ਬਹੁਤ ਪੰਜਾਬ ਵਿੱਚ ਵਸਦੇ ਸਾਰੇ ਵਾਸੀਆਂ ਨੂੰ ਮੁਬਾਰਕਬਾਦ ਜੀ।
ਕਿੱਦੇ ਅਨੰਦਪੁਰ ਕੇਸੋ ਤੋਂ।
ਸਾਰੇ ਮੇਰੇ ਭਾਈ ਜਿਹੜੇ ਉਰੇ ਆਏ ਹੈ, ਮੁਸਲਮਾਨ ਵੀ ਅਤੇ ਆਪਣੇ ਦੂਸਰੇ ਆਪਣੇ ਪਿੰਡ ਦੇ ਵੀ ਭਰਾ, ਸਾਰਿਆਂ ਨੂੰ ਤਹਿ ਦਿਲ ਤੋਂ ਧੰਨਵਾਦ।